ਕਈ ਵਾਰ ਅਸੀਂ ਇਸ ਕਦਰ ਹਰਕਤਾਂ ਕਰਦੇ ਹਾਂ ਕਿ ਉਹ ਹਰਕਤਾਂ ਸਾਡੇ ਤੇ ਹੀ ਭਾਰੀ ਪੈ ਜਾਂਦੀਆਂ ਨੇ। ਕੁਝ ਇਸੇ ਤਰ੍ਹਾਂ ਦਾ ਕੀਤਾ ਦੋ ਨੌਜਵਾਨਾਂ ਨੇ। ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਹੋੜ ਮੱਚੀ ਹੈ ਕਿ ਕਿਸ ਤਰ੍ਹਾਂ ਵਿਊਜ਼ ਹਾਸਲ ਕੀਤੇ ਜਾਣ, ਤੇ ਇਸੇ ਹੜਬੜੀ ਦੇ ਵਿੱਚ ਨੌਜਵਾਨਾਂ ਨੇ ਐਕਟਿੰਗ ਕੀਤੀ। ਐਕਟਿੰਗ ਕਰਕੇ ਪੁਲਿਸ ਕੋਲੋਂ ਤਾਂ ਬਚ ਗਏ, ਪਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੁਲਿਸ ਨੇ ਅਜਿਹੀ ਕਲਾਸ ਲਗਾਈ ਕਿ ਹੁਣ ਨੌਜਵਾਨ ਮਾਫੀ ਮੰਗਦੇ ਨਜ਼ਰ ਆ ਰਹੇ ਨੇ। ਅਪਾਹਿਜ ਬਣਨ ਦੀ ਇਹਨਾਂ ਨੌਜਵਾਨਾਂ ਨੇ ਐਕਟਿੰਗ ਕੀਤੀ ਤੇ ਉਸ ਤੋਂ ਬਾਅਦ ਪੋਸਟ ਪਾ ਦਿੱਤੀ ਕਿ ਇਹਨਾਂ ਨੇ ਪੰਜਾਬ ਪੁਲਿਸ ਨੂੰ ਮੂਰਖ ਬਣਾ ਦਿੱਤਾ। ਉਸ ਤੋਂ ਬਾਅਦ ਟ੍ਰੈਫਿਕ ਇੰਚਾਰਜ ਨੇ ਇਹਨਾਂ ਤੇ ਵੱਡੀ ਕਾਰਵਾਈ ਕੀਤੀ ਹੈ। ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਦੋ ਨੌਜਵਾਨਾਂ ਨੂੰ ਨਾਕੇ ਤੇ ਰੋਕਿਆ ਗਿਆ। ਉਸ ਤੇ ਪਿੱਛੇ ਬੈਠੇ ਨੌਜਵਾਨ ਵੱਲੋਂ ਅਪਾਹਿਜ ਦੀ ਐਕਟਿੰਗ ਕੀਤੀ ਗਈ। ਪੁਲਿਸ ਵੱਲੋਂ ਤਰਸ ਦੇ ਆਧਾਰ ਤੇ ਉਸ ਨੂੰ ਛੱਡ ਦਿੱਤਾ ਗਿਆ। ਇਹ ਸਾਰੀ ਘਟਨਾ ਨੌਜਵਾਨ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਤੇ ਅਪਲੋਡ ਕਰ ਦਿੱਤੀ ਗਈ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਵੀਡੀਓ ਦੇਖ ਕੇ ਹਰਕਤ ਵਿੱਚ ਆਈ ਤੇ ਨੌਜਵਾਨ ਦੇ ਸੋਸ਼ਲ ਮੀਡੀਆ ਐਫਬੀ ਦੀ ਪੇਜ ਮਦਦ ਨਾਲ ਉਹਨਾਂ ਦੇ ਪਿਤਾ ਨਾਲ ਸੰਪਰਕ ਕੀਤਾ ਤੇ ਸਿੱਧੇ ਤੌਰ ਤੇ ਬਾਪ ਨੂੰ ਵਾਰਨਿੰਗ ਦੇ ਦਿੱਤੀ ਕਿ ਇਹਨਾਂ ਨੂੰ ਬੰਦੇ ਦਾ ਪੁੱਤ ਬਣਾ ਲਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ।
ਬਟਾਲੇ ਗਏ ਅੱਜ ਪੁਲਿਸ ਵਾਲੇ ਕਹਿੰਦੇ।
ਮੈਂ ਪੁਲਿਸ ਵਾਲਾ ਕੇ ਵੈਸੇ ਅਸੀਂ ਤਿੰਨ ਜਣੇ ਬੈਠੇ ਇੱਕ ਮੋਟਰਸਾਈਕਲ ਤੇ।
ਹਾਂ। ਹਾਂ।
ਮੇਰੇ ਕੋਲ ਪੁੱਛਣ ਵੀ ਕਾਗਜ਼ ਪੱਤਰ ਹੈਗਾ ਵਾ? ਮੈਂ ਗਰੀਬ ਕੋਲ ਕਾਗਜ਼ ਪੱਤਰ।
ਹਾਂ।
ਆਜੋ ਮਾਰੀ ਮਹਿਕ ਦੀ ਮੈਂ ਬੜਾ ਨਾ ਐਕਸ਼ਨ ਕਰੀ ਜਾਵੇ ਉੱਥੇ ਆ ਡੁੱਡਿਆਂ ਦੇ ਇੰਨੇ ਬਚਾਇਆ
ਕੋਈ ਮੱਥਾ ਟੇਕਣ। ਕਿੱਦਾਂ ਕਿੱਦਾਂ ਕੀ ਕਿਹਾ ਸੀ ਤੂੰ?
ਮੱਥਾ ਟੇਕਣ ਇੱਧਰ ਡੁੱਡਿਆਂ ਦਾ ਐਕਸ਼ਨ ਕਰੇ, ਮੇਰਾ ਪੁਲਿਸ ਵਾਲਾ ਸਾਹਮਣੇ ਹੱਥ ਨਿਕਲੀ ਜਾ ਭਰਾ, ਮੈਂ ਬੜਾ ਕੰਟਰੋਲ ਕੀਤਾ।
ਤੁਹਾਨੂੰ ਪਤਾ ਹੀ ਜਦੋਂ ਅਸਤਰ ਹੋਵੇ ਨਾ ਤੇ ਡਰਨ ਦੀ ਕੀ ਗੱਲਬਾਤ। ਹਾਂ, you know ਹੀ ਹੱਥ ਚੁੱਕ ਮੈਂ।
ਦਵਿੰਦਰ ਕਿਹੜਾ ਦਵਿੰਦਰ? ਮੈਨੂੰ ਦੱਸਣਾ ਜਰਾ, ਮੈਂ ਇੱਥੇ ਰਿਹਾ, ਮੈਂ ਸਾਰਿਆਂ ਨੂੰ ਜਾਣਦਾ ਲੀਲ ਕਲਾਂ ਵਾਲਿਆਂ ਨੂੰ। ਕਿਹੜੇ ਪਰਿਵਾਰ ਚੋਂ? ਉਹ ਮੈਂ ਸੁੱਖਾ ਪੰਜਗਰਾਈਆਂ ਬੋਲਦਾ, ਉਹ ਟ੍ਰੈਫਿਕ ਇੰਚਾਰਜ। ਇਹਦੇ ਗੁਰਨਾਮ ਹੁਣੀ ਆਪਣੇ ਪੁੱਲ ਹੋਣੀ ਮਿੱਤਰ ਨੇ ਸਾਰੇ, ਪ- ਕੋਈ ਬੰਦਾ ਨਹੀਂ ਗਾ ਜਿਹੜਾ ਸਾਡਾ ਸੱਜਣ ਨਹੀਂ ਲੀਲ ਕਲਾਂ। ਇੱਕ ਉਹ ਤੁਹਾਡਾ ਮੁੰਡਾ ਹੈ ਅਸਤਰ, ਜਿਹਨੇ ਆਪਣਾ ਪੇਜ ਬਣਾਇਆ ਅਸਤਰ, ਉਹ ਉਹਨੂੰ ਕੀ ਸਿਖਾ ਕੇ ਕਿਤਨਾ ਉਹਨੂੰ ਕਿੱਡਾ ਖਤਰਨਾਕ ਬੰਦਾ ਪੈਦਾ ਕੀਤਾ। ਉਹਨੂੰ ਜੇ ਛੱਡ ਦਿੱਤਾ ਪੁਲਿਸ ਨੇ, ਪੁਲਿਸ ਦਾ ਤਵਾ ਲਾਈ ਜਾਂਦਾ। ਛੱਡਿਆ ਤੇ ਪੁਲਿਸ ਨੇ ਇਸ ਕਰਕੇ ਵੀ ਉਹ ਆਂਦਾ ਮੈਂ ਵਿਕਲਾਂਗ ਆ, ਮੈਂ ਰੱਬ ਦੀ ਮਾਰ ਪਈ ਹੈ, ਮੈਂ ਮਾਰਿਆ ਵਾਂ, ਮੈਨੂੰ ਲੱਭਦਾ ਕੋਈ ਨਹੀਂਗਾ। ਤੇ ਉਹ ਪੁਲਿਸ ਨੇ ਛੱਡ ਦਿੱਤਾ ਤੇ ਉਹਨੇ ਪੁਲਿਸ ਬਾਰੇ ਬੜਾ ਕੁਝ ਬੋਲ ਕੇ ਪਾਇਆ ਤੇ ਆਪਣੇ ਫੇਸਬੁੱਕ ਤੇ। ਉਹਨੂੰ ਕਿਹਾ ਵੀ ਬੰਦੇ ਦਾ ਪੁੱਤਰ ਬਣ ਜੇ, ਇਹੋ ਜਿਹੀਆਂ ਗੱਲਾਂ ਨਹੀਂ, ਇਹੋ ਜਿਹੀਆਂ ਸ਼ੈਤਾਨੀਆਂ ਨਹੀਂ ਕਰੀਦੀਆਂ। ਤੇ ਰੱਬ ਨਾਲ ਵੀ ਧੋਖਾ ਕਰਨ ਦਾ, ਪੁਲਿਸ ਨਾਲ ਵੀ ਤੇ ਤੇਰੇ ਨਾਲ ਵੀ ਧੋਖਾ ਕਰਨ ਦਾ ਮੁੰਡਾ ਤੇਰਾ। ਮੈਂ ਬਟਾਲੇ ਤੋਂ ਬੋਲਦਾ ਜੀ। ਆਹੋ, ਤੂੰ ਨਾ ਗੁਰਨਾਮ ਸਰਪੰਚ ਦਾ ਹੈਗਾ ਨੰਬਰ ਤੇਰੇ ਕੋਲ?
ਗੁਰਨਾਮ ਨਾਲ ਗੱਲ ਕਰ ਤੇ ਫਿਰ ਮੇਰੇ ਨਾਲ ਗੱਲ ਕਰ, ਫਿਰ ਤੈਨੂੰ ਦੱਸ ਦਿੰਦਾ ਸਭ ਕੁਝ।
ਅੱਛਾ, ਗੁਰਨਾਮ ਭਾਈ ਨਾਲ ਹੋਈ ਕਦੀ ਗੱਲ?
ਮੇਰੀ ਹੋਈ ਨਹੀਂ ਗੀ, ਪਰ ਉਹ ਸਾਨੂੰ ਜਾਣਦੇ ਆ ਸਾਰਾ, ਸਾਡਾ ਇਤਿਹਾਸ ਦਾ ਪਤਾ ਸਾਰਿਆਂ ਨੂੰ। ਇਹ ਮਾੜੇ ਲੋਕਾਂ ਨਾਲ ਸਾਡੀ ਬਣਦੀ ਨਹੀਂ ਹੁੰਦੀ, ਚੰਗੇ ਲੋਕਾਂ ਦਾ ਅਸੀਂ ਘਰ ਪੁੱਜ ਕੇ ਮਾਣ ਕਰਦੇ ਆ। ਤੇ ਗੁਰਨਾਮ ਨੂੰ ਪੁੱਛ ਲੈ ਵੀ ਟ੍ਰੈਫਿਕ ਇੰਚਾਰਜ ਦਾ ਫੋਨ ਆਇਆ ਤੇ ਕੀ ਗੱਲ ਕਰਨੀ ਆ। ਉਹ ਮੁੰਡੇ ਤੇਰੇ ਨੂੰ ਜੇ ਛੱਡ ਦਿੱਤਾ ਪੁਲਿਸ ਨੇ ਤੇ ਤੁਸੀਂ ਜਲੂਸ ਦੇ ਉਹ ਕੱਢਣ ਸਾਰੇ ਵਰਲਡ ਦੇ ਵਿੱਚ, ਆਪਣਾ ਵੀ ਆਪਣੇ ਕੱਢਣ ਦੇ, ਸਾਡਾ ਕਾਹਦਾ? ਉਹ ਉਹਨੇ ਆਖਿਆ ਮੈਂ ਵ- ਉਹ ਆਂਦਾ ਮੈਂ ਵਿਕਲਾਂਗ ਆ, ਮੇਰੀਆਂ ਲੱਤਾਂ ਬਾਹਾਂ ਕੰਮ ਨਹੀਂ ਕਰਦੀਆਂ, ਹੈਂਡੀਕੈਪ ਆ। ਜੇ ਵੇਖ ਕੇ ਪੁਲਿਸ ਨੇ ਛੱਡਤਾ ਤੇ ਪੁਲਿਸ ਨਾਲ ਮਜ਼ਾਕ ਕਰਕੇ ਤੁਸੀਂ ਬੜਾ ਆਪਣਾ ਘੈਂਟ ਤੇ ਨਹੀਂ ਬਣ ਗਏ ਇਸ ਗੱਲ ਨਾਲ?
ਨਹੀਂ ਬਣ ਗਏ ਜੀ, ਨਹੀਂ ਬਣ ਗਏ। ਇਹ ਛਿੱਤਰਾਂ ਤੋਂ ਕੱਚੇ ਆ ਸਾਲੇ ਭਾਜੀ, ਕੀ ਦੱਸੀਏ, ਮੈਂ ਤਾਂ ਗੱਡੀ ਚਲਾਉਣਾ ਦਿੱਲੀ ਆ।
ਤੂੰ ਤਾਂ ਗੱਡੀ ਚਲਾਉਣਾ ਤੇ ਇਹਨੇ ਇੱਧਰ ਕਿਹੜੀ ਗੱਡੀ ਪਾਈ ਫਿਰਦਾ? ਇਹਨੂੰ ਸਮਝਾ ਲੈ ਇਹਨੂੰ, ਬੱਚਾ ਤੇਰਾ ਨੁਕਸਾਨ ਹੋਏਗਾ ਇਹਦਾ। ਇਹੋ ਜਿਹੀਆਂ ਸ਼ਰਾਰਤਾਂ ਥਾਂ ਥਾਂ ਨਹੀਂ ਚੱਲਦੀਆਂ, ਬੱਚੇ ਨੇ ਛੋਟੇ ਆ, ਤੁਹਾਡਾ ਫਰਜ਼ ਬਣਦਾ ਉਹਨਾਂ ਨੂੰ ਸਮਝਾਉਣਾ। ਤੂੰ ਟਰੱਕ ਡਰਾਈਵਰ ਆ?
ਮੈਂ ਟਰੱਕ ਡਰਾਈਵਰ ਆ ਜੀ।
ਤੇ ਉਹਦੀ ਮਾਂ ਅੱਗੇ ਹੱਥ ਹੁੱਥ ਜੋੜ ਵੀ ਇਹਨੂੰ ਜਿਹੜਾ ਪੈਦਾ ਕੀਤਾ ਇਹਨੂੰ ਇਹਨੂੰ ਤੇ ਆ- ਆਦਤਾਂ ਸੁਧਾਰੀਏ ਇਹਦੀਆਂ। ਗੁਰਨਾਮ ਨਾਲ ਗੱਲ ਕਰਕੇ ਫਿਰ ਮੇਰੇ ਨਾਲ ਗੱਲ ਕਰ।
ਹਾਂਜੀ, ਠੀਕ ਆ ਭਾਜੀ, ਮੈਂ ਹੁਣੇ ਕਰਦਾ ਜੀ।
ਓਕੇ।